ਵਿਦੇਸ਼ ਤੋਂ ਫੋਨ ਕਰਵਾਉਣ ਦਾ ਮਾਮਲਾ, ਆਪ ਵਿਧਾਇਕਾਂ ਨੂੰ ਖਰੀਦਣ ਦੀ ਹੋ ਰਹੀ ਕੋਸ਼ਿਸ਼।
ਕਿਸੇ ਨੂੰ ਖਰੀਦਣਾ ਜਾਂ ਕੁਝ ਇਹੋ ਜਿਹਾ ਗਲਤ ਕੰਮ ਕਰਨਾ, ਉਹਦੇ ਅਗੇਂਸਟ ਅਸੀਂ ਕੰਪਲੇਂਟ ਕਰੀ ਹੈ, ਉਹਦੇ ਤੇ FIR launch.
ਵਿਧਾਇਕ ਗੋਲਡੀ ਕੰਬੋਜ ਨੇ ਬੀਜੇਪੀ ਤੇ ਲਾਏ ਇਲਜ਼ਾਮ। ਅੱਜ ਤੋਂ 4 ਦਿਨ ਪਹਿਲਾਂ ਜਲਾਲਾਬਾਦ ਤੋਂ ਆਪ ਵਿਧਾਇਕ ਗੋਲਡੀ ਕੰਬੋਜ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਸੇਵਕ ਸਿੰਘ ਦੇ ਵਿਦੇਸ਼ ਤੋਂ ਭਾਜਪਾ 'ਚ ਸ਼ਾਮਿਲ ਹੋਣ ਦਾ ਮਾਮਲਾ ਫੋਨ ਕਾਲ ਰਾਹੀਂ ਚੱਕਿਆ ਸੀ ਅਤੇ ਉਸ ਨੂੰ 25 ਕਰੋੜ ਰੁਪਏ ਦਾ ਲਾਲਚ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ। ਥਾਣਾ ਸਿਟੀ ਜਲਾਲਾਬਾਦ 'ਚ ਭ੍ਰਿਸ਼ਟਾਚਾਰ ਅਤੇ ਧਮਕਾਉਣ ਦੀਆਂ ਧਾਰਾਵਾਂ ਤਹਿਤ FIR number 48 ਦਰਜ ਕੀਤੀ ਗਈ ਹੈ। ਇਸ ਮਾਮਲੇ ਦੀ ਪੁਸ਼ਟੀ ਕਰਦਿਆਂ ਜਲਾਲਾਬਾਦ ਦੇ DSP AR Sharma ਨੇ ਦੱਸਿਆ ਕਿ ਵਿਧਾਇਕ ਵੱਲੋਂ ਥਾਣਾ ਸਿਟੀ ਵਿੱਚ ਕੇਸ ਦਰਜ ਕੀਤਾ ਗਿਆ ਹੈ, ਜਿਸ ਦੀ FIR number 48 ਹੈ। ਦੂਜੇ ਪਾਸੇ ਵਿਧਾਇਕ ਗੋਲਡੀ ਕੰਬੋਜ ਨੇ ਕਿਹਾ ਕਿ ਉਹਨਾਂ ਤੇ ਮਾਮਲਾ ਦਰਜ ਹੋਣਾ ਚਾਹੀਦਾ ਸੀ, ਨਹੀਂ ਤਾਂ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਕਹਿਣਾ ਸੀ ਕਿ ਇਹ ਲੋਕ ਡਰਾਮਾ ਕਰ ਰਹੇ ਨੇ, ਇਸੇ ਲਈ ਉਹਨਾਂ ਸੇਵਕ ਸਿੰਘ ਤੇ ਮਾਮਲਾ ਦਰਜ ਕਰਵਾਇਆ ਹੈ।
ਜੀ ਸਰ, ਪਿਛਲੇ ਦਿਨੀ ਇੱਕ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਸੀ, ਉਸ ਦੇ ਸੰਬੰਧ ਵਿੱਚ ਅੱਜ ਤੁਸੀਂ ਥਾਣਾ ਸਿਟੀ ਦੇ ਵਿੱਚ ਦਰਖਾਸਤ ਦਿੱਤੀ ਹੈ, ਕੀ ਕਹੋਗੇ ਜੀ?
ਨਹੀਂ, ਬਿਲਕੁਲ ਦੇਣੀ ਬਣਦੀ ਸੀ, ਕਿਉਂਕਿ ਫਿਰ ਵਿਰੋਧੀ ਨੇ ਕਹਿਣਾ ਸੀ ਵੀ ਸ਼ਾਇਦ ਇਹਨਾਂ ਨੇ ਜਾਣਬੁੱਝ ਕੇ ਡਰਾਮਾ ਰਚਿਆ ਹੈ। ਸੋ ਇਹੋ ਜਿਹਾ ਵੱਡਾ ਕੰਮ ਹੈ ਵੀ ਕਿਸੇ ਨੂੰ ਖਰੀਦਣਾ ਜਾਂ ਕੁਝ ਇਹੋ ਜਿਹਾ ਗਲਤ ਕੰਮ ਕਰਨਾ, ਉਹਦੇ ਅਗੇਂਸਟ ਅਸੀਂ ਕੰਪਲੇਂਟ ਕਰੀ ਹੈ।
ਸਰ, ਜਿਹੜਾ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਨੇ ਅੱਜ FIR ਕਰਾਈ ਹੈ, ਉਸ ਦੇ ਪ੍ਰਤੀ ਪੂਰੀ ਤਰ੍ਹਾਂ ਜਾਣਕਾਰੀ ਦਿਓ।
ਮਿਤੀ 26/3/2024 ਨੂੰ MLA ਸਾਹਿਬ ਨੂੰ 12:52 ਮਿੰਟ ਤੇ ਕੋਈ ਫੋਨ ਆਇਆ ਸੀ। ਉਹਨਾਂ ਨੂੰ BJP join ਕਰਨ ਲਈ ਕੋਈ ਆਫਰ ਹੋਈ ਸੀ, ਕਿਸੇ ਬੰਦੇ ਨੇ ਕਿਹਾ ਸੀ। ਆਫਰ ਹੋਈ ਤੇ ਨਾਲ ਉਹਨਾਂ ਨੂੰ ਥ੍ਰੈਟਨ ਹੋਈ ਸੀ ਵੀ ਨਹੀਂ ਕਰੋਗੇ ਤਾਂ ਤੁਸੀਂ ਨਤੀਜੇ ਭੁਗਤਣੇ ਪੈਣਗੇ। ਜਿਹਦੇ ਸੰਬੰਧ ਵਿੱਚ ਉਹਨਾਂ ਨੇ ਸਾਨੂੰ ਇਹ ਰਿਟਨ ਕੰਪਲੇਂਟ ਦਿੱਤੀ ਸੀ ਤੇ ਉਹ ਤੇ ਅਸੀਂ ਕੋਗਨੀਜੈਂਸ ਲੈਂਦੇ ਹੋਏ FIR number 48, dated 28/3/24, under section 7A, 12, Prevention of Corruption Act, 506 IPC, threatening ਤੇ 120 ਵੀ, ਇਹਨਾਂ ਧਾਰਾਵਾਂ 'ਚ ਅਸੀਂ ਇਹ ਕੇਸ ਰਜਿਸਟਰ ਕਰ ਲਿਆ। ਤੇ ਕੇਸ ਰਜਿਸਟਰ ਕਰਕੇ, ਕਿਉਂਕਿ ਇਹ ਪ੍ਰੀਵੈਂਸ਼ਨ ਐਕਟ ਲੱਗਿਆ ਹੋਇਆ ਹੈ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਵਿਜੀਲੈਂਸ ਡਾਇਰੈਕਟਰ ਸਾਹਿਬ ਕੋਲ ਭੇਜ ਦਿੱਤੀ ਗਈ ਹੈ।
ਸਰ, ਕਿਹਦੇ ਨਾਮ ਤੇ ਕੀਤੀ ਗਈ FIR?
ਇਹ ਕੋਈ ਸੇਵਕ ਸਿੰਘ ਨਾਂ ਦਾ ਬੰਦਾ ਬੋਲਦਾ ਸੀਗਾ, ਉਹ ਆਪਣੇ ਆਪ ਨੂੰ ਸੇਵਕ ਸਿੰਘ ਦੱਸਦਾ ਸੀ ਵੀ ਮੈਂ ਸੇਵਕ ਸਿੰਘ ਬੋਲਦਾ। ਫੋਰਨ ਦੀ ਕਾਲ ਸੀ WhatsApp ਤੇ ਉਸ ਸੰਬੰਧ ਵਿੱਚ ਇਹ ਰਜਿਸਟ੍ਰੇਸ਼ਨ ਕੀਤੀ ਗਈ ਹੈ।
ਕਿਆ ਉਹ BJP ਦਾ ਕਾਰਜਕਰਤਾ ਸੀ ਜਾਂ BJP ਦਾ ਆਫਿਸ ਵੀ ਸੀ?
ਨਹੀਂ, ਇਹਦੇ ਬਾਰੇ ਨਹੀਂ ਕਲੀਅਰ ਹੋਇਆ। ਉਹ ਸਿਰਫ ਜੁਆਇਨ ਕਰਨ ਨੂੰ ਕਹਿ ਰਿਹਾ ਸੀ। ਇਹ ਹੁਣ ਕੋਈ ਸਾਜ਼ਿਸ਼ ਹੈ ਜਾਂ ਕੀ ਹੈ, ਜੋ ਵੀ ਹੈ, ਇਹ ਤਫਤੀਸ਼ ਦਾ ਹਿੱਸਾ ਹੈ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਇਸ ਤਰ੍ਹਾਂ।